ਜਿਹੜਾ ਵੀ LAND POOLING ਪਾਲਿਸੀ ਦੇ ਹੱਕ 'ਚ ਖੜਾ, ਸਾਡਾ ਖੁੱਲਾ ਸੱਦਾ ਹੈ ਕਿ ਅਸੀਂ ਬਹੁਤ ਹੀ ਸੱਭਿਅਕ ਤਰੀਕੇ ਦੇ ਨਾਲ, ਦੇਖੋ ਜਿਹੜਾ ਸੰਵਾਦ ਹੈ, ਇਹ ਸਰਕਾਰ ਤਾਂ ਆਈ ਸੰਵਾਦ ਨਾਲ ਹੈ ਨਾ, ਇਹਨਾਂ ਨੇ ਲੋਕਾਂ ਨਾਲ ਸੰਵਾਦ ਰਚਾਇਆ। ਤੁਸੀਂ ਹੋਵੋਗੇ ਤਾਂ ਦੁਨੀਆ ਦੇ ਹਰ ਕੋਨੇ 'ਚ ਬੈਠਾ ਪੰਜਾਬੀ ਦੇਖੂਗਾ ਵੀ ਕਿਸਾਨ ਮੂਹਰੇ ਬੈਠੇ ਨੇ, ਕਿਸਾਨਾਂ ਦੇ ਆਗੂ ਵੀ ਬੈਠੇ ਨੇ, ਪੰਜਾਬ ਦੇ ਚਿੰਤਕ ਵੀ ਬੈਠੇ ਨੇ, ਜ਼ਮੀਨਾਂ ਦੇ ਮਾਲਕ ਵੀ ਬੈਠੇ ਨੇ, ਵੀ ਕਿਵੇਂ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਫਿਕਰ ਲਾਹ ਰਹੇ ਆ, ਠੀਕ ਹੈ, ਕਿਵੇਂ ਮਤਲਬ ਉਹ ਦੱਸ ਰਹੇ ਆ ਵੀ ਇਹ ਤੁਹਾਡੇ ਭਲੇ ਦੀ ਪਾਲਿਸੀ ਹੈ।
ਕਿੰਨੀ ਤਰੀਕ ਨੂੰ ਕਿੱਥੇ ਆਉਣ ਮੁੱਖ ਮੰਤਰੀ ਸਾਹਿਬ?
ਅੱਠ ਤਰੀਕ ਨੂੰ ਸ਼ਹਿਨਸ਼ਾਹ ਪੈਲਸ ਲੁਧਿਆਣੇ ਗਿਆਰਾਂ ਵਜੇ ਪੱਬਾ ਭਾਰ ਹੋ ਕੇ ਇੰਤਜ਼ਾਰ ਕਰਾਂਗੇ। ਉਹਦੇ ਨਾਲ ਹੀ ਯੂਨੀਵਰਸਿਟੀ 'ਚ ਮੁੱਖ ਮੰਤਰੀ ਸਾਹਿਬ ਨੇ ਕੇਰਾਂ ਉਸ ਵੇਲੇ ਦੇ ਤਤਕਾਲੀ ਮੁੱਖ ਮੰਤਰੀ ਨੂੰ ਸੱਦਾ ਦਿੱਤਾ ਸੀ, ਫਿਰ ਕਿਸ ਤਰ੍ਹਾਂ ਨੱਚੇ ਸੀ ਸਟੇਜ ਤੇ ਇਹ ਵੀ ਉਹ ਆਇਆ ਨਹੀਂ। ਠੀਕ ਹੈ, ਹੁਣ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ, ਲੋਕਾਂ ਦੇ ਜਿਹੜੇ ਸ਼ੰਕੇ ਨੇ ਉਹ ਨਿਵਰਤ ਕਰੋ, ਲੋਕਾਂ ਦੀਆਂ ਚਿੰਤਾਵਾਂ।